ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੁੱਲ ਲਾਉਣ ਲੱਗੇ ਆ ਗੇਂਦੇ ਦੇ। ਪੱਟਾਂ ਕੱਲ੍ਹ ਪਾਤੀਆਂ ਸਨ ਤੇ ਲਾਈਟ ਨਹੀਂ ਸੀ ਆਈ। ਪਾਣੀ ਛੱਡ ਕੇ ਤੇ ਫਿਰ ਮੁੰਜੀ ਵਾਂਗੂ ਲੱਗਦੇ ਨੇ ਫੁੱਲ। ਤੇ ਹੁਣ ਪਾਣੀ ਛੱਡ ਰਹੇ ਹਾਂ ਤੇ ਸ਼ਾਮ ਨੂੰ ਲਾਵਾਂਗੇ। ਤੇ ਧੁੱਪ ਚੜ੍ਹ ਗਈ ਹੈ। ਚਾਰ ਵਜੇ ਤੋਂ ਬਾਅਦ ਹੀ ਕਹਿੰਦੇ ਲਾਓ, ਵਧੀਆ ਤੁਰਦੇ ਨੇ, ਦਿਨੇ ਗਰਮੀ ਹੁੰਦੀ ਹੈ। ਜੀ ਪਾਣੀ ਲਾ ਦਿੱਤਾ ਔਲੀਆਂ ਨੂੰ ਤੇ ਸ਼ਾਮ ਤੱਕ ਵੱਤਰ ਆ ਜਾਏਗੀ ਪੈਲੀ ਤੇ ਫਿਰ ਚਾਰ ਪੰਜ ਵਜੇ ਲਾ ਦਿਆਂਗੇ। ਬਹੁਤ ਕਮਾਦ ਵੀ ਆਪਣਾ ਵਧੀਆ ਹੋ ਗਿਆ ਇੱਧਰ, ਇਹ ਵੀ ਸੁੱਕਦਾ ਪਿਆ ਸੀ, ਪਾਣੀ ਲਾ ਹੀ ਦਈਏ। ਲਾਈਟ ਹੀ ਦੋ ਘੰਟੇ ਆਉਂਦੀ ਸਾਡੇ ਇੱਥੇ ਸਿਰਫ, ਤੇ ਟਾਈਮ ਕੋਈ ਬੱਝਿਆ ਨਹੀਂ ਲਾਈਟ ਦਾ। ਲਓ ਜੀ, ਫੁੱਲ ਸਾਡੇ ਆ ਗਏ ਨੇ ਇੰਡੀਗੋ ਇੰਡੀਗੋ ਕੇਅਰਗੋ ਤੋਂ, ਫਲਾਈਟ ਰਾਹੀਂ ਆਏ ਨੇ ਗੇਂਦੇ ਦਾ ਫੁੱਲ। ਲਿਆਓ ਵੀ ਕਰਦ ਖੋਲੀਏ। ਲਓ ਵਾਹਿਗੁਰੂ ਦਾ ਨਾਂ। ਸਾਡੇ ਇੱਕ ਦਿਹਾੜੀ ਵੱਧ ਲੰਘ ਗਈ ਏ। ਉਹ ਆਂਦੇ ਹਨ ਲਾ ਦੇ ਅੱਜ ਜਾ ਕੇ, ਤੇ ਸਾਡੇ ਲਾਈਟ ਨਹੀਂ ਆਈ, ਪਾਣੀ ਨਹੀਂ ਸੀ ਹੈਗਾ। ਦੇਖੋ ਕੀ ਹਾਲਾਤ ਨੇ ਵਿੱਚ ਫੁੱਲਾਂ ਦੇ ਇਹਨਾਂ ਦੇ। ਦੋ ਦਿਨ ਹੋ ਗਏ ਨੇ ਡੱਬੇ 'ਚ ਬੰਦ ਪਿਆ ਨੂੰ। ਖੋਲ ਵੀ ਖੋਲ, ਟੇਪ ਲਾ।
ਓਏ ਲੱਭ ਗਿਆ, ਲੱਭ ਗਿਆ ਈ। ਬਸ ਓਏ, ਇੱਥੋਂ ਨਹੀਂ ਲੱਭਣਾ।
ਪੁੱਠੇ ਤੇ
ਵੇਖ ਲੈ, ਮਹਿੰਗੇ ਫੁੱਲ ਲੈਣੇ।
ਹੂੰ।
ਵੇ ਆਵਾਜ਼ ਕੀ ਹੁੰਦੀ ਹੈ ਉਹ ਤਾਂ।
ਬਾਪੇ ਇੱਥੋਂ ਥੋੜੀ ਲਾਣਾ।
ਲੈ ਫੜੀ ਇਹਨੂੰ, ਇਹਨੂੰ ਫੜ, ਟੱਬ ਫੜਾ ਨੂੰ।
ਐਵੇਂ ਖੋਲਣਾ।
ਇਹਦਾ ਢੱਕਣ ਹੁੰਦਾ ਹੈ ਜਾਂ ਖੁੱਲਣਾ ਪਏਗਾ?
ਟੱਕਰ ਨਹੀਂ ਹੁੰਦਾ।
ਪੁੱਠੇ ਪਾਸੇ ਤੇ ਨਹੀਂ ਰੱਖ ਲਏ ਪਾਪਾ, ਪੁੱਠੇ ਹੀ ਵੜ ਗਏ।
ਹੈ ਢੱਕਣ ਥੱਲੇ ਨਹੀਂ ਆਵੇ?
ਸਿੱਧਾ ਹੈ। ਹਾਂ, ਉਹ ਫਿਰ ਉਧਰ ਹੀ ਸਾਈਡ ਚੱਕ ਕੇ ਕਰ ਦੋ ਨਾ।
ਨਹੀਂ, ਉਹਨਾਂ ਹੀ ਫਿਰ ਐਂ ਡੱਬਾ ਹੀ ਐ ਸਿੱਧੇ।
ਫਿਰ ਡੱਬਾ ਹੀ ਐ ਸੀ। ਅ ਸਹੀ ਏ, ਥੱਲੇ ਦੀ ਜੜਾਂ ਨੇ।
ਥੱਲੇ ਨੂੰ ਥੋੜੀ ਨੇ ਉਹ ਲੈ ਖਲਾਰ ਜੂਗਾ ਨਾ।
ਵੇਖ ਲੈ।
ਦੋ ਮਿੰਟ ਖਲੋ, ਹੌਸਲਾ ਲਾ, ਆਪਾਂ ਵਿੱਚ ਰੱਖ ਕੇ
ਤੇ ਜੜਾਂ ਤੇ ਥੱਲੇ ਦੀ ਖਾਣਾ। ਥੱਲੇ ਦੀ ਥੋੜੀ, ਥੱਲੇ ਦੀ ਖਾਣਾ ਯਾਰ।
ਕਰੋ ਕਰੋ ਸਾਰੇ, ਹਵਾ ਨਾ ਲਵਾ ਜਰਾ ਜਾਣ ਦੇ।
ਲਓ ਜੀ, ਆ ਸਾਡੇ ਫੁੱਲ ਨੇ।
ਤੇ ਮਾਰੂੰਗਾ ਆਹ ਵਲੋਗਿੰਗ ਕਰ ਲੈ ਆਪਣੀ ਚੱਜ ਦਾ।
ਵਾਲੀ ਨੂੰ ਨਾ ਚੜਾ।
ਇੱਕ ਇੱਕ ਫੜੋ ਗੁੱਛੀ,
ਨਾ।
ਠੀਕ ਹੈ ਜੀ।
ਓ
ਗਰਮ ਤੇ
ਗੁੱਛੀ ਫੜੋ ਇੱਕ ਇੱਕ
ਉੱਥੇ ਲੈ ਜਾ ਕਰੋ, ਉੱਥੇ ਜੋ ਲੈ ਚੱਲੋ ਉਹਦੇ ਨੇੜੇ।
ਤੇ ਲਾਈ ਚੱਲੋ। ਜੇ ਆ ਕੇ ਬਰਫ਼ ਨਾ, ਪਾਣੀ ਬਣ ਗਿਆ ਬਰਫ਼ ਦਾ।
ਹਾਂ, ਅੱਛਾ।
ਹੂੰ
ਫਿਰ ਵਿੱਚ ਹੀ ਰੱਖ ਦੋ ਤੇ ਗਰਮ ਹੋ ਗਿਆ।
ਵਿੱਚ ਹੀ ਨਹੀਂ, ਇਹ ਤੇ ਪਾਣੀ ਬਣ ਗਿਆ।
ਗਰਮ ਹੈ।
ਚਲ ਆ ਜਾਓ, ਇੱਕ ਕਰਮ ਆ ਜਾਓ। ਹੁਣ ਕਿੱਥੇ ਛੱਡ ਪਈ?
ਪੰਜ ਸੱਤ ਗੁੱਛੀਆਂ ਨਾ ਲੈ ਜਾਓ ਉੱਥੇ, ਦਸ ਕੁ ਉੱਥੇ ਧਰ ਦਿਓ ਵਿੱਚ ਜਾ ਕੇ, ਇੱਕ ਇੱਕ ਤੋਂ ਲਿਜਾਓਗੇ।
ਹਾਂ, ਹੋਰ ਚਾਰ ਪੰਜ ਆਪਣੇ ਲੈ ਜਾਓ, ਪੰਜ ਪੰਜ ਆਪਣੇ ਲੈ ਜਾਓ, ਪੰਜ ਪੰਜ।
ਚਲੋ ਜੀ,
ਸੱਤ ਟੇਲਰ
ਚਲੋ ਚਲੋ, ਲਓ ਵਾਹਿਗੁਰੂ ਦਾ ਨਾਂ।
ਜੋ ਹੁੰਦਾ ਜਾਂਦੇ
ਇਹ ਕਦ ਰੱਖੇ ਨੇ?
ਹੁੰਦੇ।
ਨਿਸ਼ਾਨੀ ਵੀ ਫੁੱਲ ਲਾਏ ਸਨ ਅਸੀਂ। ਮਾੜੇ ਨੇ ਫੁੱਲ?
ਇਹ ਤਾਂ ਦਸ ਉਧਰ ਸ਼ੁਰੂ, ਉਧਰ ਮੂੰਹ ਵਾਲੇ ਪਾਸੇ।
ਇੱਕ ਇੱਕ ਆਪਣੀ ਲਾਈਨ ਲੈ ਲਓ। ਚਲੋ ਉਧਰ ਉਹ ਲਾਣ ਲੱਗਾ ਨਾ।
ਉਧਰ ਲਾਵਾਂ ਉਧਰ।
ਦੇਖੇ ਇੰਨਾ ਗੈਪ ਠੀਕ ਹੈ।
ਨਾ, ਸੰਘਣੇ ਕਰਨੇ, ਸੰਘਣੇ ਲੱਗਣੇ ਇੱਥੇ ਹੈ ਸੋਹਣੇ।
ਕਿਵੇਂ? ਆ ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਤੇ ਹੈਗਾ, ਹੋਰ ਕਿੱਥੇ
ਨਹੀਂ,
ਦੋਵਾਂ ਪਾਸੇ ਲਾਣੇ ਨੇ,
ਲਾਣੇ ਨੇ?
ਨਹੀਂ, ਠੀਕ ਹੈ, ਠੀਕ ਹੈ, ਐਵੇਂ ਹੀ
ਦੋਵਾਂ ਪਾਸੇ ਲਾਣੇ।
ਹਾਂ, ਉਹ ਪਾਸੇ ਜੋ ਉਹ ਕੱਢੀ ਜਾ।
ਕੱਢੀ ਜਾ, ਕੱਢੀ। ਦੋਵਾਂ ਪਾਸੇ ਐਵੇਂ ਲਾਣੇ ਨੇ। ਇੱਕ ਜਿਵੇਂ ਆਵੇ ਆ ਵੇਖ, ਆ ਮੋਰੀ ਇੱਧਰ ਕੱਢੀ ਨਾ ਨੇ, ਇੱਧਰ ਕੱਢਤੀ, ਹੁਣ ਇੱਧਰ ਕੱਢਤੀ, ਐਵੇਂ ਲਾਣੇ ਨੇ।
ਹੂੰ।
ਅੱਛਾ।
ਇਹ ਕਿੱਥੇ ਕੱਢਤੀ?
ਐਵੇਂ ਐਵੇਂ ਨਹੀਂ ਲਾਣੇ ਹੈਗੇ।
ਇਹ ਕਿਵੇਂ ਕੱਢਤੀ?
ਹਾਂ, ਐਵੇਂ ਲਾਣੇ ਨੇ।
ਅੱਛਾ, ਜਿੱਥੇ ਸਪੇਸ ਬਚ ਗਈ ਉੱਥੇ।
ਹਾਂ, ਆਹ ਵੱਟ ਚੁੱਕ ਕੇ ਵੀ ਇੱਧਰ ਮਿੱਟੀ ਲਾ ਦਿਆਂਗੇ ਇਹਦੀ, ਇਹਦੀ ਇੱਧਰ ਲਾ ਦਿਆਂਗੇ। ਉਹ ਉਧਰਲੀ ਸਾਈਡ ਲਾਣਾ, ਇੱਧਰਲੀ ਸਾਈਡ ਨਹੀਂ ਲਾਣਾ ਫੁੱਲ। ਇਹ ਲੱਗ ਰਹੇ ਨੇ ਸਾਡੇ ਫੁੱਲ। ਡਾਈ ਦਿੱਤਾ ਥੱਲੇ ਮਾਰ।
ਲੱਗੀ ਫੌਜ। ਹਾਂਜੀ, ਕੱਲ੍ਹ ਲਾਏ ਹਨ ਗੇਂਦੇ ਦੇ ਫੁੱਲ ਤੇ ਥੋੜ੍ਹੇ ਲੱਗੇ, ਥੋੜ੍ਹੇ ਰਹਿ ਗਏ ਹਨ, ਮਤਲਬ ਕਾਫੀ ਲਾਤੇ ਹਨ। ਦੋ ਕਨਾਲਾਂ ਲੱਗ ਗਏ ਨੇ, ਤਿੰਨ ਕਨਾਲਾਂ, ਤੇ ਕਨਾਲ ਕੁ ਰਹਿ ਗਈ ਜਗ੍ਹਾ, ਬਹੁਤ ਬਚ ਗਈ ਸੀ ਤੇ ਉਹ ਲਾ ਲਾਉਣ ਲੱਗਿਆ ਹੁਣ। ਰਾਤ ਹੋ ਗਿਆ ਸੀ ਹਨੇਰਾ ਜ਼ਿਆਦੇ, ਕੋ ਮੱਛਰ ਬਹੁਤ ਆ ਗਿਆ ਸੀ ਤੇ ਹੁਣ ਲਾ ਦਿੰਦੇ ਹਾਂ, ਅੱਧੇ ਘੰਟੇ ਦਾ ਕੰਮ ਹੈ ਸਾਰਾ। ਲਾਈਟ ਆਈ ਤੇ ਪਾਣੀ ਲਾ ਦਿਆਂਗੇ, ਬੂਟੇ ਤਾਂ ਮਾੜੇ ਜਿਹੇ ਪੁੰਗਰਨਗੇ। ਬਚ ਗਈ ਸੀ, ਲਾ ਦਿੰਦੇ ਹੁਣ। ਉਹ ਜੀ genda ਜਦੋਂ ਲਾਉਣਾ ਹੈ ਨਾ ਬਹੁਤ, ਤੇ ਐਵੇਂ ਪਹਿਲਾਂ ਸੋਟੀ ਨਾਲ ਸੁਰਾਖ ਕੱਢਣੇ ਪੈਂਦੇ ਨੇ, ਫਿਰ ਇਹਦੇ ਵਿੱਚ ਬੂਟਾ ਲੱਗੀ ਜਾਂਦਾ। ਉਵੇਂ ਜੇ ਹੱਥ ਨਾਲ ਕੱਢੀਏ ਤੇ ਫਿਰ ਉਂਗਲੀਆਂ ਛਿੱਲੀਆਂ ਜਾਂਦੀਆਂ ਨੇ। ਇਹ ਚੀਜ਼ ਠੀਕ ਹੈ, ਸੁਰਾਖ ਨਿਕਲ ਗਏ ਨੇ ਤੇ ਵਿੱਚ ਫਿਰ ਇਹ ਬੂਟਾ ਤਰੋ ਤੇ ਮਿੱਟੀ ਦੱਬੋ। ਚੱਲ ਮੇਰਾ ਭਾਈ, ਇਹੀ ਤਰੀਕਾ ਹੈ ਅਸਲ ਵਧੀਆ। ਉਵੇਂ ਲਾਉਂਦੇ ਹਾਂ ਤੇ ਉਂਗਲਾਂ ਛਿੱਲੀਆਂ ਗਈਆਂ, ਇੱਕ ਤੋਂ ਵੱਟ ਦੀ ਲੱਗਦੇ ਉਂਗਲ ਨਾਲ ਤੇ ਨਾਲੇ ਬੂਟਾ ਟੁੱਟਦੀ, ਜੜ੍ਹ ਟੁੱਟਦੀ।
ਲਾਸਟ ਰਹਿ ਗਈ ਹੈ, ਚੱਲ ਰਿਹਾ ਕੰਮ, ਬਸ ਨਿਬੜ ਗਿਆ, ਥੋੜ੍ਹਾ ਹੀ ਰਹਿ ਗਿਆ। ਲਾਈਟ ਆਏਗੀ ਤੇ ਪਾਣੀ ਲਾ ਦਿਆਂਗੇ। ਹਾਂਜੀ, ਲੱਗ ਚੁੱਕੀ ਹੈ ਪੌਦ ਸਾਰੀ ਤੇ ਪਾਣੀ ਦਿੱਤਾ ਲਾ। ਤੇ ਹੁਣ ਇਹ ਕਹਿੰਦੇ ਨੀ, ਮਿਹਨਤ ਮੇਰੀ ਰਹਿਮਤ ਤੇਰੀ ਮਾਲਕਾ। ਤੇ ਹੁਣ ਪੁੱਟ ਕਟਈਆ ਹੋਏਗਾ, ਰੇਹਾਂ ਸਪਰੇਆਂ ਹੋਣਗੀਆਂ, ਫਿਰ ਚੱਲੂ। ਚਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।